ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰਾਂ ਦੀ ਉਪਾਰ ਕਿਰਪਾ ਸਦਕਾ ਤੇ ਸਾਰੀ ਸੰਗਤ ਦੀ ਪਿਆਰ ਉਹ ਸਤਕਾਰ ਦਾ ਸਦਕਾ ਜਿਹੜਾ ਇਹ ਸੇਵਾ ਹੋਈ ਹੈ ਇਹ ਸਤਗੁਰਾਂ ਨੇ ਆਪ ਕਰਾਈ ਹੈ ਸੰਗਤ ਨੇ ਕਿਰਪਾ ਕੀਤੀ ਹੈ ਕਰੀਬ 12 ਸਾਲ ਦਾ ਸਮਾਂ ਹੋ ਗਿਆ ਸੰਗਤ ਨੇ ਜਿਹੜਾ ਸੇਵਾ ਅਕਸੀ ਹੈ ਉਹ ਸਤਗੁਰਾਂ ਨੇ ਪੂਰੀ ਕਰਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਨਗਰ ਵਿੱਚੋਂ ਸਾਨੂੰ ਇੰਨਾ ਪਿਆਰ ਮਿਲਿਆ ਇੰਨਾ ਸਤਕਾਰ ਮਿਲਿਆ ਨਾ ਬਹੁਤ ਜ਼ਿਆਦਾ ਅਸੀਂ ਬੋਲ ਕੇ ਵੀ ਬਿਆਨ ਨਹੀਂ ਕਰ ਸਕਦੇ ਅੱਜ ਸਾਨੂੰ ਪਤਾ ਨਹੀਂ ਕੀ ਸਾਥੋ ਬੋਲਿਆ ਮੈਂ ਨਹੀਂ ਜਾ ਰਿਹਾ ਇਸ ਨਗਰ ਨਾਲ ਸਾਨੂੰ ਇੰਨਾ ਮੋਹ ਪੈ ਗਿਆ ਬਹੁਤ ਜ਼ਿਆਦਾ ਇਹ ਨਗਰ ਨੇ ਸਾਨੂੰ ਮੋਹ ਲਿਆ ਇਹ ਨਗਰ ਸਾਡਾ ਆਪਣਾ ਹੀ ਹੋ ਗਿਆ ਇਹ ਨਗਰ ਬੜਾ ਭਾਗਾ ਵਾਲਾ ਜਿਹੜੇ ਗੁਰੂ ਘਰ ਨਾਲ ਜੁੜੇ ਹੋਏ ਨੇ ਨਾ ਇਹ ਬੜੇ ਪ੍ਰੇਮੀ ਬਹੁਤ ਵਧੀਆ ਮਹਾਰਾਜ ਦੀ ਕਿਰਪਾ ਕਰਨ ਇਦਾਂ ਹੀ ਚੜ੍ਹਦੀਆਂ ਕਲਾਂ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆਜੀ ਪੈਸੇ ਕੀ ਨਾਮ ਤੁਹਾਡਾ ਜੀ ਮਨਜੀਤ ਸਿੰਘ ਆ ਜੀ ਕੀ ਕਹਿਣਾ ਚਾਹੁੰਗਾ ਅੱਜ ਇਸ ਪ੍ਰੋਗਰਾਮ ਵਰਿੰਗ ਕਹਿਣਾ ਤਾਂ ਮੈਂ ਸਭ ਤੋਂ ਪਹਿਲਾਂ ਸਤਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਕਹਿਣਾ ਤਾਂ ਮੈਂ ਇਹੀ ਚੌਹਰਾ ਜੀ ਕੇ ਬਾਬਾ ਜੀ ਨੇ ਪਿਛਲੇ 12 ਸਾਲ ਤੋਂ ਲਗਭਗ 2013 ਦੇ ਵਿੱਚ ਬਾਬਾ ਜੀ ਸਾਡੇ ਨਗਰ ਦੇ ਵਿੱਚ ਇਹਨਾਂ ਨੇ ਇੱਥੇ ਗ੍ਰਾਂਥੀ ਸਿੰਘ ਵੱਜੋਂ ਡਿਊਟੀ ਜੁਆਇਨ ਕੀਤੀ ਸੀ ਤੇ 12 ਸਾਲ ਦਾ ਜਿਹੜਾ ਟਾਈਮ ਹੈ ਇਹਨਾਂ ਨੇ ਬੜਾ ਬੇਦਾਗ ਰਹਿ ਕੇ ਬੜੇ ਸੋਹਣੇ ਢੰਗ ਦੇ ਨਾਲ ਬੜੇ ਪ੍ਰੇਮ ਦੇ ਨਾਲ ਬੜੇ ਮਿਲਵਰਤਨ ਦੇ ਨਾਲ ਇਹਨਾਂ ਨੇ ਇੱਥੇ ਡਿਊਟੀ ਨਿਭਾਈ ਹੈ ਇਹਨਾਂ ਨੇ ਕਦੇ ਵੀ ਪਿੰਡ ਦੇ ਵਿੱਚ ਕਿਸੇ ਨਾਲ ਭੇਜ ਭਾਵ ਨਹੀਂ ਕੀਤਾ ਕਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਇੱਥੇ ਸੇਵਾਵਾਂ ਨਿਭਾਈਆਂ ਨੇ ਅਸੀਂ ਬੜਾ ਇਹਨਾਂ ਦਾ ਸਾਡੇ ਨਾਲੇ ਭਾਈਆਂ ਵਾਂਗ ਰਹੇ ਨੇ ਸਾਡਾ ਬੜਾ ਇਹਨਾਂ ਦੇ ਮਨ ਦੇ ਵਿੱਚ ਸਾਡੇ ਮਨ ਦੇ ਵਿੱਚ ਇਹਨਾਂ ਦਾ ਬੜਾ ਸਤਿਕਾਰ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਹੀ ਨਗਰਾਂ ਦੇ ਵਿੱਚ ਇਦਾਂ ਦੇ ਜੀ ਗਰੰਥੀ ਸਿੰਘ ਹੋਣ ਤਾਂ ਬਹੁਤ ਵਧੀਆ ਗੱਲ ਹੈ ਕਿਉਂਕਿ ਗੁਰੂ ਘਰ ਦੇ ਵਿੱਚ ਕੋਈ ਵੀ ਕਿਸੇ ਵੀ ਟਾਈਮ ਧੀ ਪਣ ਬਹੂ ਬੇਟੀ ਨੇ ਮੱਥਾ ਟੇਕਣਾ ਹੁੰਦਾ ਹੈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇੱਥੇ ਰਹਿਣ ਵਾਲੇ ਬੰਦੇ ਦੀ ਕਿਉਂਕਿ ਇੱਜ਼ਤ ਦਾ ਸੰਜੀ ਜਿਹੜਾ ਬੰਦਾ ਹੁੰਦਾ ਹੈ ਉਹ ਬਹੁਤ ਵੱਡੇ ਕਿਰਦਾਰ ਦਾ ਜਿਹੜਾ ਮਾਲਕ ਹੁੰਦਾ ਹੈ ਉਹ ਬਹੁਤ ਵੱਡਾ ਗੁਣ ਹੁੰਦਾ ਹੈ ਉਹ ਬਾਬਾ ਜੀ ਦੇ ਵਿੱਚ ਹੈਗਾ ਤੇ ਉਸ ਗੁਣ ਕਰਕੇ ਨਿਮਰਤਾ ਦੇ ਗੁਣ ਕਰਕੇ ਤੇ ਮਿੱਠੇ ਸੁਭਾਅ ਕਰਕੇ ਸਹਿਨਸ਼ੀਲਤਾ ਕਰਕੇ ਬਾਬਾ ਜੀ ਬੜੇ ਸੁਚੇਤ ਜੇ ਢੰਗ ਦੇ ਨਾਲ ਇੱਥੇ ਸੇਵਾਵਾਂ ਨਿਭਾ ਕੇ ਅੱਜ ਅਸੀਂ ਇਹਨਾਂ ਨੂੰ ਸਾਰਾ ਨਗਰ ਬੜੇ ਸਤਿਕਾਰ ਅਰਪਣ ਦੇ ਨਾਲ ਇਹਨਾਂ ਦੇ ਨਗਰ ਵੇਖੇ ਇਹਨਾਂ ਦੇ ਗ੍ਰਹਿ ਵੇਖੇ ਇਹਨਾਂ ਨੂੰ ਛੱਡਣ ਜਾ ਰਹੇ ਹਾਂ ਜੀ